ਸਭਨਾ ਕੇ ਕਾਮਾ। ਨਾਮ ਸਾਧੂ ਤੇ ਗੋਬਿੰਦ ਗੁਰੂ ਪਿਆਰਾ, ਸਦਾ ਸਦਾ ਰਹਿਣੇ ਪਿਆਰਿਓ। ਨਾਮ ਸਾਧੂ ਤੇ ਗੋਬਿੰਦ ਗੁਰੂ ਪਿਆਰਾ, ਸਦਾ ਸਦਾ ਰਹਿਣੇ ਪਿਆਰਿਓ। ਗੁਰੂ ਪਿਆਰਾ ਸਦਾ ਸਦਾ ਰਹਿਣੇ ਪਿਆਰਿਓ। ਨਾਮ ਸਾਧੂ ਤੇ ਗੋਬਿੰਦ ਗੁਰੂ ਪਿਆਰਾ, ਗੋਬਿੰਦ ਗੁਰੂ ਪਿਆਰਾ ਜੀ, ਸਦਾ ਸਦਾ ਰਹਿਣੇ ਪਿਆਰਿਓ। ਨਾਮ ਸਾਧੂ ਤੇ ਗੋਬਿੰਦ ਗੁਰੂ ਪਿਆਰਾ, ਸਦਾ ਸਦਾ ਰਹਿਣੇ ਪਿਆਰਿਓ। ਗੁਰੂ ਪਿਆਰਾ ਸਦਾ ਸਦਾ ਰਹਿਣੇ ਪਿਆਰ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਗ ਵਿੱਚ ਜਿਉਂਦੇ ਤਿੰਨ ਇਨਸਾਨ, ਜਿਨ ਕੀ ਮਹਿਮਾ ਬੜੀ ਮਹਾਨ। ਪਹਿਲੇ ਜੀਵਤ ਹਰ ਕਾ ਦਾਸ, ਦੂਜੇ ਜੀਵਤ ਹੈ ਗੁਣ ਤਾਸ, ਤੀਜੇ ਜਿਉਂਦੇ ਧਰਮੀ ਯੋਧੇ, ਜ਼ਾਲਮ ਦੁਸ਼ਟ ਜਿਨ੍ਹਾਂ ਨੇ ਸੋਧੇ। ਸੰਤਾਂ ਲਈ ਨੀ ਕੋਈ ਪਰਾਇਆ, ਬੁਰਾ ਭਲਾ ਨੈ ਮਨੈ ਵਸਾਇਆ। ਸਾਧ ਸੰਗਤ ਜੀ, ਹੁਣ ਜਿਹੜਾ ਸਮਾਂ ਹੈ ਅਗਲਾ, ਉਹ ਜਰਗ ਵਾਲੇ ਮਹਾਰਾਜ ਜੀਆਂ ਦਾ ਹੈ। ਮੈਂ ਇਹਨਾਂ ਦਾ ਸਮਾਂ ਹੁਣ ਹੋਰ ਖਰਾਬ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਮਲਵਈ dharna ਦੇ ਬਾਦਸ਼ਾਹ ਮਹਾਂਪੁਰਖ ਨੇ, ਜਿਨ੍ਹਾਂ ਨੇ ਕਾਰਕ ਮਹਾਂਪੁਰਸ਼ਾਂ ਦੇ ਨਾਲ ਜਥੇ ਦੇ ਵਿੱਚ ਰਹਿ ਕੇ ਸੇਵਾ ਕੀਤੀ। ਆਪਾਂ ਸਾਰੇ ਆਪਣੇ ਆਪਣੇ ਪਿਆਰਿਆਂ ਦੇ ਹੁਣ ਇਹਨਾਂ ਵਿੱਚੋਂ ਹੀ ਦਰਸ਼ਨ ਕਰਦੇ ਹਾਂ। ਆਓ ਇਹਨਾਂ ਦੀ ਮੁਬਾਰਕ ਰਸਨਾ ਤੋਂ ਆਪਾਂ ਇਲਾਹੀ ਬਾਣੀ ਦਾ kirtan ਸਰਵਣ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ।